ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ ਅੱਜ ਦੀ ਵੀਡੀਓ ਤੇ। ਤੇ ਅੱਜ ਆਪਾਂ ਲੈ ਕੇ ਆਏ ਜੀ ਨਵੇਂ ਟੌਪਿਕ ਤੇ ਵੀਡੀਓ। ਤੇ ਅੱਜ ਆਪਾਂ ਬਣਾ ਕੇ ਦਿਖਾਵਾਂਗੇ ਤੁਹਾਨੂੰ ਘਰ ਵਿੱਚ ਲਿਪਸਟਿਕ। ਤੇ ਆਪਾਂ ਕਿਸੇ ਵੀ ਕਲਰ ਦੀ ਲਿਪਸਟਿਕ ਤਿਆਰ ਕਰ ਸਕਦੇ ਹਾਂ ਇਸ ਤਰੀਕੇ ਨਾਲ ਜੀ। ਬਹੁਤ ਹੀ ਸੌਖਾ ਤਰੀਕਾ ਦੱਸਾਂਗੇ ਆਪਾਂ ਘਰ 'ਚ ਆਪਾਂ ਲਿਪਸਟਿਕ ਤਿਆਰ ਕਰਨ ਦਾ। ਕਈ ਵਾਰ ਆਪਣੇ ਕੋਲ ਜਿਵੇਂ ਆਪਾਂ ਨੂੰ ਲਿਪਸਟਿਕ ਕਲਰ ਚਾਹੀਦਾ ਹੁੰਦਾ ਜਿਹੜਾ, ਤੇ ਉਹ ਕਲਰ ਨਹੀਂ ਆਪਾਂ ਨੂੰ ਮਿਲਦਾ ਬਾਜ਼ਾਰ 'ਚੋਂ, ਤਾਂ ਆਪਾਂ ਘਰ ਵਿੱਚ ਬਹੁਤ ਹੀ ਆਸਾਨੀ ਨਾਲ ਲਿਪਸਟਿਕ ਤਿਆਰ ਕਰ ਸਕਦੇ ਹਾਂ ਇਸ ਤਰੀਕੇ ਨਾਲ। ਤੇ ਇਹ ਆਪਾਂ ਸਿਰਫ ਦੋ ਦੋ ਸਮਾਨ ਤੋਂ ਤਿਆਰ ਕਰਾਂਗੇ। ਤੇ ਇਹ ਮੈਂ ਦੋ ਤਰ੍ਹਾਂ ਦੀਆਂ ਲਿਪਸਟਿਕਾਂ ਤਿਆਰ ਕਰਨੀਆਂ, ਇਸ ਕਰਕੇ ਇਹ ਸਮਾਨ ਰੱਖਿਆ ਹੋਇਆ ਮੈਂ। ਤੇ ਸਿਰਫ ਦੋ ਸਮਾਨ ਤੋਂ ਆਪਾਂ ਤਿਆਰ ਕਰਾਂਗੇ ਜੀ ਇਹ ਅਲੱਗ-ਅਲੱਗ ਦੋ ਤਰ੍ਹਾਂ। ਮੈਂ ਦੱਸੂੰਗੀ ਤੁਹਾਨੂੰ ਇਹ ਲਿਪਸਟਿਕ ਆਪਾਂ ਕਿਵੇਂ ਤਿਆਰ ਕਰ ਸਕਦੇ ਹਾਂਗੇ। ਤੇ ਪਹਿਲਾ ਤਰੀਕਾ ਹੁਣ ਆਪਾਂ ਤੁਹਾਨੂੰ ਦੱਸਣ ਲੱਗੇ ਹਾਂ ਜੀ। ਤੇ ਵੀਡੀਓ ਸ਼ੁਰੂ ਹੋਣ ਤੋਂ ਪਹਿਲਾਂ ਜੇਕਰ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ। ਤੇ ਹੁਣ ਆਪਾਂ ਪਹਿਲੇ ਤਰੀਕੇ ਲਈ ਜੀ ਇਹ ਲੈਤਾਗਾ ਸੰਧੂਰ। ਇਹ ਹੈਗਾ ਆਪਣੇ ਕੋਲ ਡਾਰਕ ਕਲਰ ਦਾ ਸੰਧੂਰ। ਤੇ ਹੁਣ ਆਪਾਂ ਇਹਦੇ ਲਈ ਜੀ ਥੋੜਾ ਜਿਹਾ ਸੰਧੂਰ ਲੈ ਲਾਂਗੇ ਆਪਾਂ ਇਸ ਤਰੀਕੇ ਨਾਲ। ਜੇ ਤੁਹਾਨੂੰ ਡਾਰਕ ਕਲਰ ਚਾਹੀਦਾ ਤਾਂ ਤੁਸੀਂ ਇਹ ਸੰਧੂਰ ਲੈ ਲੈਣਾਗਾ ਇਸ ਤਰੀਕੇ ਨਾਲ। ਤੇ ਆਪਾਂ ਲਾ ਕੇ ਵੀ ਦਿਖਾਵਾਂਗੇ ਤੁਹਾਨੂੰ ਇਹ ਲਿਪਸਟਿਕ। ਇਸ ਤਰੀਕੇ ਨਾਲ ਆਪਾਂ ਸੰਧੂਰ ਲੈ ਲਿਆ। ਇਹ ਦੇਖੋ ਕਿੰਨਾ ਸੋਹਣਾ ਕਲਰ ਆ ਸੰਧੂਰ ਦਾ। ਤੇ ਹੁਣ ਆਪਾਂ ਥੋੜਾ ਜਿਹਾ ਇਹਦੇ ਵਿੱਚ ਪਾ ਦਾਂਗੇ ਫਾਊਂਡੇਸ਼ਨ। ਫਾਊਂਡੇਸ਼ਨ ਮੇਰੇ ਕੋਲ ਇਹ BB CC cream ਹੈ ਜੀ। ਤੇ ਜੇਕਰ ਤੁਹਾਡੇ ਕੋਲ ਕੋਈ ਵੀ ਤਰ੍ਹਾਂ ਦਾ ਫਾਊਂਡੇਸ਼ਨ ਆ ਤਾਂ ਤੁਸੀਂ ਥੋੜਾ ਜਿਹਾ ਫਾਊਂਡੇਸ਼ਨ ਲੈ ਲੈਣਾ, ਸਿਰਫ ਇੰਨਾ ਕੁ ਫਾਊਂਡੇਸ਼ਨ ਚਾਹੀਦਾ ਆਪਾਂ ਨੂੰ। ਤੇ ਹੁਣ ਆਪਾਂ ਇਹਨੂੰ ਚੰਗੀ ਤਰ੍ਹਾਂ ਮਿਕਸ ਕਰ ਲਾਂਗੇ ਜੀ ਇਸ ਤਰੀਕੇ ਨਾਲ ਫਾਊਂਡੇਸ਼ਨ ਦੇ ਵਿੱਚ। ਤੇ ਇਹ ਵੇਖੋ ਜੀ ਆਪਾਂ ਕਿੰਨੀ ਵਧੀਆ ਲਿਪਸਟਿਕ ਇਹ ਤਿਆਰ ਕਰ ਲਈ। ਘੋਲ ਕੇ ਇਹਨੂੰ ਆਪਾਂ ਨੇ ਚੰਗੀ ਤਰ੍ਹਾਂ ਮਿਕਸ ਕਰ ਲਿਆ। ਤੇ ਹੁਣ ਮੈਂ ਤੁਹਾਨੂੰ ਇਹ ਲਗਾ ਕੇ ਦਿਖਾਉਂਗੀ ਇਹ। ਤੇ ਇਹ ਵੇਖੋ ਇਹਦਾ ਕਿੰਨਾ ਵਧੀਆ ਕਲਰ ਬਣਿਆ ਲਿਪਸਟਿਕ ਦਾ। ਤੇ ਹੁਣ ਆਪਾਂ ਦੂਸਰਾ ਤਰੀਕਾ ਵੀ ਤੁਹਾਨੂੰ ਦੱਸ ਦਿਆਂਗੇ। ਜੇਕਰ ਤੁਸੀਂ ਸੰਧੂਰ ਤੋਂ ਨਹੀਂ ਤਿਆਰ ਕਰਨੀ ਇਹ, ਤਾਂ ਤੁਸੀਂ ਕੋਈ ਵੀ ਕਲਰ ਇਹਨਾਂ ਚੋਂ ਲੈ ਲੈਣਾਗਾ। ਤੇ ਜੇਕਰ ਤੁਸੀਂ ਚਮਕ ਵਾਲੀ ਲਿਪਸਟਿਕ ਤਿਆਰ ਕਰਨੀ ਆ ਤਾਂ ਇਹ ਲੈ ਲੈਣੇ ਤੁਸੀਂ ਸ਼ਿਮਰ ਵਾਲੇ ਇਹ ਕਲਰ। ਤੇ ਜੇਕਰ ਬਿਨਾਂ ਚਮਕ ਤੋਂ ਤਿਆਰ ਕਰਨੀ ਹੈ ਤਾਂ ਜਿਵੇਂ ਇਹ ਕਲਰ ਹੈਗਾ ਗੁਲਾਬੀ, ਤੇ ਇਹ ਆਪਾਂ ਤਿਆਰ ਕਰ ਲਾਂਗੇ। ਤੇ ਇਹਦੇ ਲਈ ਜੀ ਆਪਾਂ ਕਲਰ ਲੈ ਲਾਂਗੇ ਇਹ ਇਹਨਾਂ ਚੋਂ ਇੱਕ।
ਇਹਦੇ ਲਈ ਜੀ ਆਪਾਂ ਦੂਸਰੀ lipstick ਲਈ ਇਹ ਆਪਾਂ ਨੇ ਲੈ ਲਿਆ ਕਲਰ, ਥੋੜਾ ਜਿਹਾ ਕਲਰ ਲਵਾਂਗੇ ਆਪਾਂ ਇਹ। ਤੇ ਜੇਕਰ ਤੁਹਾਡੇ ਕੋਲ ਡਾਰਕ ਕਲਰ ਹੈਗਾ, ਜਿਵੇਂ ਆਪਾਂ ਪਹਿਲਾਂ ਸੰਧੂਰ ਵਾਲਾ ਡਾਰਕ ਕਲਰ ਲਿਆ ਸੀ, ਤਾਂ ਤੁਸੀਂ ਉਹ ਲੈ ਸਕਦੇ ਆ। ਇਸ ਤਰੀਕੇ ਨਾਲ ਆਪਾਂ ਥੋੜਾ ਜਿਹਾ ਕਲਰ ਕੱਢ ਲਾਂਗੇ ਕੇਰਾਂ ਡੱਬੀ। ਤੇ ਇੱਕ ਆਪਾਂ ਇਹ ਲੈ ਲਾਂਗੇ ਜੀ ਚਮਕ ਵਾਲਾ ਕਲਰ। ਆਪਾਂ ਥੋੜਾ ਡਾਰਕ ਕਲਰ ਲਵਾਂਗੇ ਕੋਈ, ਇਹਨਾਂ ਚੋਂ ਕੋਈ ਵੀ ਡਾਰਕ ਕਲਰ ਲੈ ਸਕਦੇ ਆ, ਕਿਉਂਕਿ ਜਿਹੜਾ ਆਪਾਂ ਬਿਨਾਂ ਚਮਕ ਤੋਂ ਲੈਤਾ ਉਹ ਆਪਣੇ ਕੋਲੇ ਡਾਰਕ ਕਲਰ ਨਹੀਂ ਸੀਗਾ। ਤੇ ਆਪਾਂ ਥੋੜਾ ਜਿਹਾ ਚਮਕ ਵਾਲਾ ਪਾ ਲਾਂਗੇ ਡਾਰਕ ਕਲਰ, ਤੇ ਆਪਣੀ lipstick ਦਾ ਕਲਰ ਵਧੀਆ ਹੋ ਜਾਊਗਾ ਇਹ। ਇਸ ਤਰੀਕੇ ਨਾਲ ਆਪਾਂ ਦੋਨੋਂ ਕਲਰ ਮਿਕਸ ਕਰ ਲਏ, ਇਹ ਵੇਖੋ। ਤੇ ਤੁਸੀਂ ਕੋਈ ਵੀ ਕਲਰ ਦੀ lipstick ਬਣਾ ਸਕਦੇ ਆ ਇਸ ਤਰੀਕੇ ਨਾਲ, ਜਿਹੜਾ ਵੀ ਤੁਹਾਨੂੰ ਪਸੰਦ ਹੋਊਗਾ। ਤੇ ਹੁਣ ਆਪਾਂ ਇੱਥੇ ਜੀ ਇੱਕ ਤਾਂ ਆਪਾਂ ਇਹ ਲਈ ਹੈਗੀ ਲਿਪ ਗਲੋਸ। ਜੇਕਰ ਤੁਹਾਡੇ ਕੋਲ ਇਹ ਹੈ ਨਹੀਂ ਗੀ ਲਿਪ ਗਲੋਸ, ਤਾਂ ਤੁਸੀਂ ਵੈਸਲੀਨ ਲੈ ਲੈਣੀ ਆ। ਤੇ ਜੇਕਰ ਵੈਸਲੀਨ ਵੀ ਹੈ ਨਹੀਂ, ਤਾਂ ਤੁਸੀਂ ਇਹ ਲੈ ਲੈਣੀ ਹੈ ਜਿਹੜੀ ਕੋਲਡ ਕਰੀਮ ਹੁੰਦੀ ਆਪਣੀ, ਤੇ ਇਹ ਲੈ ਲੈਣੀ ਥੋੜੀ ਜੀ। ਤੇ ਆਪਾਂ ਇੱਥੇ ਲਿਪ ਗਲੋਸ ਲਵਾਂਗੇ ਜੀ ਥੋੜੀ ਜੀ, ਥੋੜੀ ਜਿਹੀ ਪਾਵਾਂਗੇ ਆਪਾਂ, ਬਿਲਕੁਲ ਹੀ ਜ਼ਿਆਦਾ ਨਹੀਂ, ਥੋੜੀ ਜਿਹੀ ਪਾ ਲੈਣੀ ਹੈ। ਇਹ ਵੇਖੋ, ਇਹ ਆਪਾਂ ਨੇ ਲਗਾ ਲਈ, ਇੰਨੀ ਕੁ ਲਿਪ ਗਲੋਸ ਆਪਾਂ ਨੇ ਲੈ ਲਈ। ਤੇ ਹੁਣ ਆਪਾਂ ਇਹਨੂੰ ਮਿਕਸ ਕਰ ਲਾਂਗੇ। ਇਸ ਬਰੱਸ਼ ਨਾਲ ਹੀ ਆਪਾਂ ਮਿਕਸ ਕਰਾਂਗੇ ਜੀ ਇਹਨੂੰ ਇਸ ਤਰੀਕੇ ਨਾਲ। ਤੇ ਬਹੁਤ ਹੀ ਜ਼ਿਆਦਾ ਵਧੀਆ ਇਹ ਕਲਰ ਬਣ ਕੇ ਤਿਆਰ ਹੋ ਗਿਆ ਜੀ ਆਪਣਾ, ਸੋਹਣਾ ਕਲਰ, ਵਧੀਆ ਨਿਊਡ ਜਿਹਾ ਕਲਰ ਬਣ ਗਿਆ ਇਹ lipstick ਦਾ। ਤੇ ਹੁਣ ਮੈਂ ਤੁਹਾਨੂੰ ਇਹ ਅਪਲਾਈ ਕਰਕੇ ਦਿਖਾਉਣੀ ਆ ਆਪਦੇ। Lipstick ਲੈ ਲਈ ਇਹ ਜਿਹੜੀ ਆਪਾਂ ਨੇ ਤਿਆਰ ਕਰੀ ਹੈ, ਤੇ ਹੁਣ ਮੈਂ ਤੁਹਾਨੂੰ ਲਾ ਕੇ ਦਿਖਾਉਣੀ ਹੈ ਇਹ। ਬਹੁਤ ਹੀ ਵਧੀਆ lipstick ਆਪਣੀ ਤਿਆਰ ਹੋਈ ਹੈ ਇਹ।
ਤੂੰ ਵੀ ਗਿਆ ਮੰਮਾ।
ਤੇ ਵਿੱਚ ਇਹਦੇ ਸ਼ਾਈਨਿੰਗ ਵੀ ਹੈ ਬਹੁਤ ਸੋਹਣੀ। ਕਿੰਨਾ ਵਧੀਆ ਇਹਦਾ ਕਲਰ ਹੈ ਇਹ lipstick ਦਾ। ਤੇ ਲਓ ਜੀ, ਅੱਜ ਆਪਾਂ ਤੁਹਾਨੂੰ ਦੋ ਲਿਪਸਟਿਕਾਂ ਇਹ ਤਿਆਰ ਕਰਕੇ ਦਿਖਾਈਆਂ ਤੇ ਦੋਨੋਂ ਲਿਪਸਟਿਕਾਂ ਬਹੁਤ ਜ਼ਿਆਦਾ ਵਧੀਆ ਇਹ ਬਣਦੀਆਂ। ਤੇ ਇਸ ਤਰੀਕੇ ਨਾਲ ਤੁਸੀਂ ਵੀ ਘਰ ਦੇ ਵਿੱਚ lipstick ਬਣਾ ਸਕਦੇ ਆ। ਤੇ ਉਮੀਦ ਆ ਕਿ ਤੁਹਾਨੂੰ ਅੱਜ ਦੀ ਵੀਡੀਓ ਇਹ ਪਸੰਦ ਆਈ ਹੋਊਗੀ। ਤੇ ਵੀਡੀਓ ਪਸੰਦ ਆਈ ਤਾਂ ਜੀ ਲਾਈਕ, ਸ਼ੇਅਰ ਤੇ ਕਮੈਂਟ ਜ਼ਰੂਰ ਕਰਨਾ ਜੀ। ਤੇ ਮਿਲਦੇ ਆ ਕਿਸੇ ਹੋਰ ਵੀਡੀਓ ਨਾਲ। ਵੀਡੀਓ ਵੇਖਣ ਲਈ ਬਹੁਤ ਬਹੁਤ ਧੰਨਵਾਦ ਜੀ।